ਅੱਜ ਮੈਂ ਖੰਨਾ ਨਿਵਾਸੀਆਂ ਦੇ ਇੱਕ ਬਹੁਤ ਹੀ ਅਹਿਮ ਮੁੱਦਾ ਧਿਆਨ ਵਿੱਚ ਲਿਆਉਣਾ ਚਾਹੁੰਦਾ। ਅੱਜ ਤੋਂ 2-2.5 ਸਾਲ ਪਹਿਲਾਂ 2022 ਦੀਆਂ ਚੋਣਾਂ ਵਿੱਚ ਤਰਨਪ੍ਰੀਤ ਸਿੰਘ ਸੌਂਦ ਹੋਰਾਂ ਨੇ ਇੱਕ ਐਫੀਡੈਵਿਟ ਅਟੈਸਟਡ ਜਿਹੜਾ ਰੋਟਰੀ ਵੱਲੋਂ ਔਰ ਆਪਣੇ ਵੀ ਉਹਨਾਂ ਨੇ ਦਸਤਖਤ ਕੀਤੇ ਹੋਏ ਨੇ, ਇਹ ਪਬਲਿਕ ਡੋਮੇਨ ਦੇ ਵਿੱਚ ਲੈ ਕੇ ਆਂਦਾ ਔਰ ਬਹੁਤ ਸਾਰੀਆਂ ਗੱਲਾਂ ਇਹਦੇ ਵਿੱਚ ਬਤੌਰ ਉਹਨਾਂ ਨੇ ਇੱਕ ਜ਼ਿੰਮੇਵਾਰ ਵਿਅਕਤੀ ਹੋਣ ਦੇ ਨਾਤੇ ਇਸ ਐਫੀਡੈਵਿਟ ਦੇ ਵਿੱਚ ਉਹਨਾਂ ਨੇ ਦਰਜ ਕਰਵਾਈਆਂ, ਜਿਹਦੇ 'ਚ ਉਹਨਾਂ ਨੇ ਮੁੱਖ ਤੌਰ ਤੇ ਕਿਹਾ ਕਿ ਮੈਂ ਨਾ ਪੈਸਾ ਲਵਾਂਗਾ ਔਰ ਨਾ ਹੀ ਕਿਸੇ ਨੂੰ ਪੈਸਾ ਲੈਣ ਦੇਵਾਂਗਾ। ਸੋ ਇਹ ਸਭ ਤੋਂ ਵੱਡਾ ਉਹਨਾਂ ਨੇ ਕੋਰਾ ਝੂਠ ਬੋਲਿਆ ਔਰ ਅੱਜ ਬੱਚਾ ਬੱਚਾ ਜਾਣਦਾ ਜਿਸ ਤਰੀਕੇ ਦੇ ਨਾਲ ਅੱਜ ਹਰ ਸਰਕਾਰੀ ਦਫ਼ਤਰ ਦੇ ਅੰਦਰ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ, ਲੋਕਾਂ ਦੇ ਕੰਮ ਨਹੀਂ ਹੋ ਰਹੇ ਔਰ ਉਹਨਾਂ ਤੋਂ ਜਬਰਨ ਪੈਸੇ ਲਏ ਜਾ ਰਹੇ ਨੇ। ਮੈਂ ਪੁੱਛਣਾ ਚਾਹੁੰਦਾ ਸੌਂਦ ਸਾਹਿਬ, ਇਹ ਪੈਸੇ ਜਿਹੜੇ ਨੇ ਇਹ ਕਿਹਦੀ ਜੇਬ 'ਚ ਜਾ ਰਹੇ ਨੇ? ਤੁਸੀਂ ਇਹਦੇ 'ਚ ਅੱਗੇ ਕਿਹਾ ਕਿ ਮੈਂ ਐਲੀਵੇਟਡ ਰੋਡ ਜਿਹੜੀ ਸਾਡੀ ਹਾਈਵੇ ਹੈ, ਮੈਂ ਉਹਨੂੰ ਐਲੀਵੇਟਡ ਬਣਾਵਾਂਗਾ ਔਰ ਦਿੱਲੀ ਸਰਕਾਰ ਨਾਲ ਵੀ ਗੱਲ ਕਰਾਂਗਾ, ਅਗਰ ਨਹੀਂ ਹੋਏਗਾ ਤਾਂ ਮੈਂ ਸੰਘਰਸ਼ ਕਰਾਂਗਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇਹਨਾਂ 2.5 ਸਾਲਾਂ ਦੇ ਵਿੱਚ ਇਹ ਮੁੱਦਾ ਕਿਸੇ ਮਹਿਕਮੇ ਕੋਲ ਇਸ ਦਾ ਉਠਾਇਆ, ਕੋਈ ਸੰਘਰਸ਼ ਕੀਤਾ ਇਹਦੇ ਲਈ? ਅੱਜ 2.5 ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ, ਹਾਲੇ ਤੱਕ ਤੁਸੀਂ ਇਹ ਐਫੀਡੈਵਿਟ ਨੂੰ ਭੁੱਲੇ ਬੈਠੇ ਹੋ। ਲੋਕ ਨਹੀਂ ਭੁੱਲੇ, ਨਾ ਅਸੀਂ ਭੁੱਲੇ ਹਾਂ, ਪਰ ਤੁਸੀਂ ਇਹ ਆਪਣਾ ਇੱਕ ਹਲਫੀਆ ਬਿਆਨ ਦੇ ਕੇ ਤੁਸੀਂ ਅੱਜ ਇਸ ਨੂੰ ਭੁੱਲ ਚੁੱਕੇ ਹੋ। ਤੁਸੀਂ ਅੱਗੇ ਕਿਹਾ ਕਿ ਜਿਹੜੇ ਵੀ ਗਰੀਬ ਪਰਿਵਾਰ ਨੇ, ਜਿਨ੍ਹਾਂ ਦੇ ਘਰ ਜਿਹੜੇ ਨੇ ਉਹ ਖਸਤਾ ਹਾਲਤ ਵਿੱਚ ਨੇ, ਮੈਂ ਸਰਕਾਰੀ ਪੈਸੇ ਦੇ ਰਾਹੀਂ ਉਹਨਾਂ ਦੇ ਘਰ ਬਣਵਾਵਾਂਗਾ। ਕੀ ਤੁਸੀਂ ਅੱਜ ਇੱਕ ਕਿਸੇ ਗਰੀਬ ਪਰਿਵਾਰ ਦੇ ਕਿਸੇ ਘਰ ਦੇ ਉੱਤੇ ਕੋਈ ਇੱਟ ਲਾਈ ਹੈ? ਔਰ ਅੱਗੇ ਤੁਸੀਂ ਕਿਹਾ ਕਿ ਮੈਂ ਮਲਟੀ ਸਪੈਸ਼ਲਿਟੀ ਹਸਪੀਟਲ ਬਣਾਵਾਂਗਾ ਖੰਨੇ ਦੇ ਲਈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇਹਨਾਂ 2.5 ਸਾਲਾਂ ਦੇ ਵਿੱਚ ਤੁਹਾਡੀ ਸਰਕਾਰ ਹੈ, ਤੁਸੀਂ ਵਿਧਾਨ ਸਭਾ ਵਿੱਚ ਕੋਈ ਇਸ ਤਰ੍ਹਾਂ ਦਾ ਮੁੱਦਾ ਉਠਾਇਆ? ਕੀ ਹਾਲੇ ਤੱਕ ਕੋਈ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਲਈ ਕੋਈ ਕਾਰਵਾਈ ਸ਼ੁਰੂ ਹੋਈ ਹੈ? ਕੀ ਤੁਸੀਂ ਕੋਈ ਪੱਤਰ ਲਿਖਿਆ ਕਿਸੇ ਹੈਲਥ ਮਹਿਕਮੇ ਨੂੰ? ਤੁਸੀਂ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਝੂਠ ਹੀ ਬੋਲਦੇ ਰਹੇ ਵੋਟਾਂ ਦੇ ਲਈ। ਔਰ ਉਹਦੇ ਨਾਲ ਨਾਲ ਤੁਸੀਂ ਕਿਹਾ ਮੈਂ ਪਾਰਕ ਬਣਾਵਾਂਗਾ। 1 ਰੁਪਈਆ 2.5 ਸਾਲਾਂ ਵਿੱਚ ਸਰਕਾਰ ਨੇ ਨਹੀਂ ਲਾਇਆ, ਤੁਸੀਂ ਪਾਰਕ ਬਣਾਉਣ ਦੀਆਂ ਗੱਲਾਂ ਕਰਦੇ ਹੋ। ਤੁਸੀਂ ਕਿਹਾ ਮੈਂ ਸੀਵਰੇਜ ਦੀ ਜਿਹੜੀ ਸਮੱਸਿਆ ਉਹ ਹੱਲ ਕਰਾਂਗਾ। ਤੁਸੀਂ ਮੈਨੂੰ ਦੱਸ ਦਿਓ ਵੀ ਇਹ ਇਸ ਦੌਰਾਨ ਤੁਸੀਂ ਜਦੋਂ ਤੋਂ MLA ਬਣੇ ਹੋ, ਤੁਹਾਡੀ ਸਰਕਾਰ ਬਣੀ ਆ, ਇਹਨਾਂ ਸਾਰੇ ਮੁੱਦਿਆਂ ਤੇ ਤੁਸੀਂ ਕੀ ਗੱਲ ਕੀਤੀ ਹੈ? ਸੋ ਇਸ ਕਰਕੇ ਤੁਸੀਂ ਤਾਂ ਸਿਰਫ ਝੂਠ ਹੀ ਬੋਲ ਕੇ ਲੋਕਾਂ ਤੋਂ ਵੋਟਾਂ ਲੈ ਲਈਆਂ।
ਔਰ ਤੁਸੀਂ ਇਹ ਜਿਹੜਾ ਐਫੀਡੈਵਿਟ, ਆਪਣਾ ਹਲਫੀਆ ਬਿਆਨ ਆ, ਤੁਸੀਂ ਆਪਣੇ ਹਰ ਖੰਨੇ ਦੇ ਘਰ ਘਰ ਤੱਕ ਪਹੁੰਚਾਇਆ। ਕੋਈ ਗੱਲ ਨਹੀਂ, ਤੁਸੀਂ ਤਾਂ ਇਹਨੂੰ ਭੁੱਲ ਗਏ ਹੋ, ਪਰ ਹੁਣ ਅਸੀਂ ਇਹੀ ਐਫੀਡੈਵਿਟ ਤੁਹਾਡਾ ਹਰ ਘਰ ਘਰ ਦੇ ਵਿੱਚ ਪਹੁੰਚਦਾ ਕਰਾਂਗੇ। ਔਰ ਇਹ ਤਾਂ ਤੁਹਾਨੂੰ ਜਵਾਬ ਦੇਣਾ ਪਏਗਾ, ਤੁਹਾਨੂੰ ਦੱਸਣਾ ਪਏਗਾ ਕਿ ਤੁਸੀਂ ਇਹਨਾਂ ਗੱਲਾਂ ਤੇ ਕਿਉਂ ਨਹੀਂ ਖੜੇ, ਕਿਉਂ ਅੱਜ ਸਾਰੀਆਂ ਗੱਲਾਂ ਭੁੱਲ ਕੇ ਅੱਜ ਤੁਸੀਂ ਕਿਹੜੇ ਮੂੰਹ ਦੇ ਨਾਲ ਅੱਜ ਇਸ ਲੋਕ ਸਭਾ ਦੇ ਵਿੱਚ ਆਪਣੇ ਪਾਰਟੀ ਦੇ ਉਮੀਦਵਾਰ ਲਈ ਵੋਟਾਂ ਮੰਗ ਰਹੇ ਹੋ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਤੁਹਾਡੀਆਂ ਅੱਜ ਝੂਠੀਆਂ ਸਾਬਤ ਹੋਈਆਂ ਨੇ। ਅਸੀਂ ਤੁਹਾਤੋਂ ਮੰਗ ਕਰਦੇ ਹਾਂ ਕਿ ਇਹਦੇ ਤੇ ਆਪਣਾ ਪੱਖ ਰੱਖੋ, ਆਪਣੀ ਸੱਚਾਈ ਸਾਹਮਣੇ ਪੇਸ਼ ਕਰੋ, ਨਹੀਂ ਤਾਂ ਫਿਰ ਇਸ ਦਾ ਖਮਿਆਜਾ ਭੁਗਤਣ ਲਈ ਤਿਆਰ ਰਹੋ। ਬਹੁਤ ਬਹੁਤ ਧੰਨਵਾਦ।